ਸਤਿ ਸ੍ਰੀ ਅਕਾਲ ਜੀ। ਰੰਗ ਪੰਜਾਬ ਦੇ ਚੌਦਾਂ ਉਣਹੱਤਰ ਮਸਾਲਾ ਕਿਚਨ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਉਣੇ ਆ ਜੀ ਫਰੂਟ ਕਸਟਰਡ, ਜਿਹੜਾ ਇੱਕ ਇਸ ਤਰ੍ਹਾਂ ਦੇ ਤਰੀਕੇ ਨਾਲ ਬਣਾਇਆ ਜਾਊਗਾ ਜਿਹੜਾ ਤੁਸੀਂ ਪਹਿਲਾਂ ਕਦੀ ਨਾ ਬਣਾਇਆ ਹੋਊਗਾ ਤੇ ਨਾ ਖਾਧਾ ਹੋਊਗਾ। ਇਹਦੇ ਵਿੱਚ ਵੀ ਇੱਕ ਸਸਪੈਂਸ ਆ ਤੇ ਉਹਨੂੰ ਤੁਸੀਂ ਜਦੋਂ ਬਣਦਾ ਦੇਖੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਅਸੀਂ ਕਿਸ ਤਰ੍ਹਾਂ ਬਣਾਇਆ ਵਾ। ਤੇ ਤੁਸੀਂ ਸਾਡੀ ਵੀਡੀਓ ਦੇ ਨਾਲ ਅੰਤ ਤੱਕ ਬਣਿਆ ਰਹਿਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਅਸੀਂ ਹੁਣ ਬਣਾਉਣ ਲੱਗੇ ਹਾਂ ਜੀ ਕਸਟਰਡ। ਆਹ ਅਸੀਂ ਰੱਖ ਦਿੱਤੀ ਹੈ ਜੀ ਕੜਾਈ ਤੇ ਆਹ ਅਸੀਂ ਲੈ ਲਿਆ ਵਾ ਜੀ ਇਹਦੇ ਵਿੱਚ ਦੁੱਧ। ਇੱਧਰ ਅਸੀਂ ਦੁੱਧ ਚੜਾ ਦਿੰਨੇ ਆ ਤੇ ਇੱਧਰ ਅਸੀਂ ਰੱਖ ਦਿੱਤਾ ਜੀ ਦੁੱਧ। ਇਹ ਲੋ ਅਸੀਂ ਪੈਨ ਰੱਖ ਦਿੱਤਾ ਸੀ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਇੱਕ ਚਮਚਾ ਦੇਸੀ ਘਿਓ ਦਾ। ਦੇਸੀ ਘਿਓ ਜੀ ਸਾਡਾ ਗਰਮ ਹੋ ਗਿਆ ਵਾ ਤੇ ਹੁਣ ਅਸੀਂ ਇਹਦੇ ਵਿੱਚ ਲਵਾਂਗੇ, ਹੁਣ ਇਹਦੇ ਵਿੱਚ ਅਸੀਂ ਲੈ ਲਾਂਗੇ ਜੀ ਆ ਸੇਵੀਆਂ। ਇਹਨਾਂ ਨੂੰ ਅਸੀਂ ਥੋੜਾ ਜਿਹਾ ਰੋਸਟ ਕਰ ਲਾਂਗੇ। ਇਹ ਸਾਡੀਆਂ ਭੁੱਜੀਆਂ ਸੇਵੀਆਂ ਸੀ, ਪਰ ਅਸੀਂ ਫਿਰ ਵੀ ਇਹਨੂੰ ਥੋੜਾ ਜਿਹਾ ਘਿਓ ਦੇ ਵਿੱਚ ਰੋਸਟ ਕਰ ਲਾਂਗੇ, ਕਿਉਂਕਿ ਜਿਹੜਾ ਸਾਡਾ ਘਿਓ ਆ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਇਹਨਾਂ ਦਾ ਕਲਰ ਵੀ ਜਿਹੜਾ ਵਾ ਉਹ ਥੋੜਾ ਚੇਂਜ ਹੋ ਜਾਊਗਾ। ਸਾਨੂੰ ਡਾਰਕ ਡਾਰਕ ਕਲਰ ਚਾਹੀਦਾ, ਇਸ ਕਰਕੇ ਅਸੀਂ ਇਹਨੂੰ ਥੋੜਾ ਡਾਰਕ ਕਰ ਲਾਂਗੇ। ਦੁੱਧ ਸਾਡੇ ਨੂੰ ਉਬਾਲਾ ਆ ਚੁੱਕਾ ਵਾ ਜੀ। ਇਹ ਹੁਣ ਮਿੱਠੀ ਮਿੱਠੀ ਅੱਗ ਦੇ ਉੱਤੇ ਡਿਆ ਵਾ ਕਾੜਨ। ਤੇ ਇੱਧਰ ਅਸੀਂ ਲੈ ਲਿਆ ਵਾ ਨਾਰਮਲ ਜਿਹਾ ਦੁੱਧ, ਨਾ ਗਰਮ ਨਾ ਠੰਡਾ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਮੈਂਗੋ ਫਲੇਵਰ ਦੇ ਦੋ ਚਮਚ ਕਸਟਰਡ ਪਾਊਡਰ। ਹੁਣ ਇਹਨੂੰ ਅਸੀਂ ਇਸ ਤਰ੍ਹਾਂ ਮਿਕਸ ਕਰ ਲਵਾਂਗੇ। ਮੈਂਗੋ ਫਲੇਵਰ ਲਿਆ ਵਾ ਅਸੀਂ, ਜਿਵੇਂ ਜਿਵੇਂ ਬੱਚਿਆਂ ਦੀ ਡਿਮਾਂਡ ਹੋਵੇ ਮੈਂਗੋ ਫਲੇਵਰ ਨੂੰ ਜ਼ਿਆਦਾ ਪਸੰਦ ਕਰਦੇ, ਇਸ ਕਰਕੇ ਅਸੀਂ ਮੈਂਗੋ ਫਲੇਵਰ ਲਿਆ ਵਾ। ਤੇ ਹੁਣ ਮੈਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੀ। ਆਹ ਲਈ ਹੈ ਜੀ ਅਸੀਂ ਧਾਗੇ ਵਾਲੀ ਮਿਸ਼ਰੀ ਹੈ ਇਹ ਸਾਡੀ, ਤੇ ਇਹ ਅਸੀਂ ਲਵਾਂਗੇ। ਅਸੀਂ ਇਹਦੇ ਵਿੱਚ ਚੀਨੀ ਦਾ ਇਸਤੇਮਾਲ ਨਹੀਂ ਕਰਾਂਗੇ, ਅਸੀਂ ਇਹਦੇ ਵਿੱਚ ਪਾਵਾਂਗੇ ਧਾਗੇ ਵਾਲੀ ਮਿਸ਼ਰੀ। ਇਹਨੂੰ ਹੁਣ ਅਸੀਂ ਕਰ ਲਵਾਂਗੇ ਜੀ ਗ੍ਰੈਂਡ। ਤੇ ਇਹਦੇ ਵਿੱਚ ਅਸੀਂ ਚੀਨੀ ਦੀ ਵਰਤੋਂ ਨਹੀਂ ਕਰ ਰਹੇ, ਮਿੱਠਾ ਤੁਸੀਂ ਆਪਣੀ ਲੋੜ ਅਨੁਸਾਰ ਪਾ ਲੈਣਾ। ਤੇ ਅਸੀਂ ਇਹਦੇ ਵਿੱਚ ਇੰਨੀ ਕੁ ਮਿਸ਼ਰੀ ਹੀ ਐਡ ਕਰਾਂਗੇ। ਹੁਣ ਅਸੀਂ ਇਹਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ ਜੀ। ਕਸਟਰਡ ਪਾਊਡਰ ਜਿਹੜਾ ਉਹ ਸਾਡਾ ਮਿਕਸ ਹੋ ਗਿਆ ਸੀ ਚੰਗੀ ਤਰ੍ਹਾਂ। ਹੁਣ ਅਸੀਂ ਕਰ ਲਿਆ ਇਹਨੂੰ ਦੁੱਧ ਦੇ ਵਿੱਚ ਮਿਕਸ।
ਹੁਣ ਅਸੀਂ ਇਹਨੂੰ ਲੋ ਫਲੇਮ ਤੇ ਹੀ ਥੋੜਾ ਗਾੜਾ ਕਰਾਂਗੇ, ਕਿਉਂਕਿ ਇੱਕਦਮ ਦੇ ਉੱਪਰ ਨਹੀਂ ਆਪਾਂ ਇਹਨੂੰ ਕਰਾਂਗੇ ਗਾੜਾ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੀਆਂ ਰੋਸਟ ਕੀਤੀਆਂ ਹੋਈਆਂ ਸੇਵੀਆਂ। ਤੁਸੀਂ ਕਸਟਰਡ ਤਾਂ ਪਹਿਲਾਂ ਵੀ ਬਣਾਉਂਦੇ ਹੋਵੋਗੇ, ਪਰ ਇਸ ਤਰ੍ਹਾਂ ਤੁਸੀਂ ਕਸਟਰਡ ਨਹੀਂ ਬਣਾਇਆ ਹੋਊਗਾ। ਹਰ ਚੀਜ਼ ਹੈ ਜਿਹੜੀ, ਉਹਨੂੰ ਖਾਣ ਦਾ ਤਰੀਕਾ ਜਿਹੜਾ ਵਾ ਉਹ ਅਲੱਗ-ਅਲੱਗ ਹੋ ਜਾਂਦਾ ਵਾ। ਆਪਾਂ ਕਿਸੇ ਵੀ ਤਰੀਕੇ ਨਾਲ ਕੋਈ ਚੀਜ਼ ਵੀ ਖਾ ਸਕਦੇ ਆ। ਇਹਦੇ ਵਿੱਚ ਵੇਖੋ, ਆਪਾਂ ਵੈਸੇ ਕਸਟਰਡ ਦੇ ਵਿੱਚ ਆਪਾਂ ਦੇਸੀ ਘਿਓ ਨਹੀਂ ਵਰਤ ਸਕਦੇ, ਤੇ ਇਹਦੇ ਵਿੱਚ ਆਪਣਾ ਘਿਓ ਵੀ ਚਲਿਆ ਗਿਆ। ਜੇਕਰ ਬੱਚੇ ਖਾਂਦੇ ਵੀ ਆ ਤੇ ਖੁਸ਼ਕ ਨਹੀਂ, ਫਰੂਟ ਵੀ ਚਲਿਆ ਜਾਊਗਾ, ਤੇ ਇਹਦੇ ਵਿੱਚ ਆਪਣਾ ਦੁੱਧ ਵੀ ਹੋ ਗਿਆ ਤੇ ਫਲੇਵਰ ਵੀ ਹੋ ਗਿਆ। ਮਿਸ਼ਰੀ ਅਸੀਂ ਕਰ ਲਈ ਸੀ ਜੀ ਗ੍ਰੈਂਡ, ਤੇ ਉਹਦਾ ਬਣ ਗਿਆ ਜੀ ਵੇਖੋ ਬਹੁਤ ਸੋਹਣਾ ਪਾਊਡਰ। ਤੇ ਧਾਗੇ ਲਏ ਸੀ ਅਸੀਂ ਕੱਢ, ਤੇ ਹੁਣ ਅਸੀਂ ਖੰਡ ਦੀ ਜਗ੍ਹਾ ਦੇ ਵਿੱਚ ਇਹਦੇ ਚ ਪਾ ਰਹੇ ਹਾਂ ਮਿਸ਼ਰੀ ਪਾਊਡਰ। ਇਹ ਤੁਹਾਡੀ ਖੁਦ ਦੀ ਚੁਆਇਸ ਆ, ਤੁਸੀਂ ਇਹਦੇ ਵਿੱਚ ਖੰਡ ਵੀ ਐਡ ਕਰ ਸਕਦੇ ਹੋ। ਇੱਕ ਤੁਹਾਨੂੰ ਅਸੀਂ ਹੋਰ ਤਰੀਕੇ ਦੇ ਨਾਲ ਦੱਸਾਂਗੇ ਚੀਨੀ ਵਾਲਾ ਬਣਾਉਣਾ ਕਸਟਰਡ, ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਤੁਸੀਂ ਸਾਡੀਆਂ ਵੀਡੀਓ ਵੇਖਿਆ ਕਰੋ, ਤੁਸੀਂ ਸਾਡੀਆਂ ਵੀਡੀਓ ਬਹੁਤ ਹੀ ਘੱਟ ਵੇਖਦੇ ਆ। ਸਾਨੂੰ ਜ਼ਰੂਰ ਸਾਡੀਆਂ ਵੀਡੀਓ ਜਿਹੜੀਆਂ ਵੇਖੋ, ਸਾਡਾ ਸਾਥ ਦਿਓ, ਸਾਡੀਆਂ ਵੀਡੀਓ ਦੇਖ ਕੇ ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਵਧਾਓ। ਸਾਡੇ ਸਾਡੇ ਸਬਸਕ੍ਰਾਈਬਰ ਬਹੁਤ ਘੱਟ ਆ ਜੇ ਜੀ, ਤੇ ਵਧਾਓ, ਤੇ ਅਸੀਂ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਦਵਾਂਗੇ। ਸਾਡੀ ਪ੍ਰੈਕਟਿਸ ਵੱਧਦੀ ਜਾਂਦੀ ਆ ਤੇ ਅਸੀਂ ਤੁਹਾਡੇ ਨਾਲ ਬਹੁਤ ਵਧੀਆ ਬਣਾਵਾਂਗੇ ਆਪਣੀ ਬਾਉਂਡਰੀ, ਤੇ ਵਧੀਆ ਵਧੀਆ ਅਸੀਂ ਕਿਚਨ ਮਸਾਲੇ ਦੀਆਂ ਚੀਜ਼ਾਂ ਲੈ ਕੇ ਆਵਾਂਗੇ, ਤੇ ਤੁਸੀਂ ਸਾਡਾ ਸਾਥ ਦਿਓ। ਤੇ ਇਸ ਤਰ੍ਹਾਂ ਤੁਸੀਂ ਮਿਸ਼ਰੀ ਪਾਊਡਰ ਵਰਤਿਆ ਕਰੋ ਵੱਧ ਤੋਂ ਵੱਧ ਘਰ ਦੇ ਵਿੱਚ। ਕਸਟਰਡ ਸਾਡਾ ਬਣ ਕੇ ਤਿਆਰ ਹੋ ਗਿਆ, ਥਿਕਨੈਸ ਦੇਖੋ ਜੀ। ਤੇ ਹੁਣ ਅਸੀਂ ਕਸਟਰਡ ਨੂੰ ਇੱਕ ਬਾਉਲ ਦੇ ਵਿੱਚ ਕੱਢ ਲੈਂਦੇ ਹਾਂ ਥੋੜਾ ਠੰਡਾ ਹੋਣ ਤੱਕ। ਮੈਂਗੋ ਫਲੇਵਰ ਸੀ, ਇਸ ਕਰਕੇ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਆਇਆ, ਬੜਾ ਹੀ ਸੋਹਣਾ ਕਲਰ ਆਇਆ ਵਾ। ਕਸਟਰਡ ਸਾਡਾ ਜੀ ਨਾਰਮਲ ਨਾਲੋਂ ਠੰਡਾ ਹੋ ਚੁੱਕਿਆ, ਨਾਰਮਲ ਹੋ ਗਿਆ ਵਾ। ਜੇ ਤੁਹਾਡਾ ਕੋਲ ਟਾਈਮ ਹੈਗਾ ਤੇ ਤੁਸੀਂ ਇਹਨੂੰ ਫ੍ਰਿਜ 'ਚ ਵੀ ਲਾ ਸਕਦੇ ਆ, ਤੁਸੀਂ ਇਹਨੂੰ ਹਾਰਡ ਕਰਕੇ ਇਹਦੀ ਕੁਲਫੀ ਵੀ ਬਣਾ ਸਕਦੇ ਆ, ਆਈਸਕ੍ਰੀਮ ਵੀ। ਤੇ ਜੇਕਰ ਤੁਹਾਡੇ ਕੋਲ ਨਹੀਂ ਟਾਈਮ, ਤੁਸੀਂ ਪਹਿਲਾਂ ਇਹਨੂੰ ਖਾਣਾ ਚਾਹੁੰਦੇ ਆ, ਤੇ ਫਿਰ ਤੁਸੀਂ ਇਹਨੂੰ ਇਸ ਤਰ੍ਹਾਂ ਵੀ ਖਾ ਸਕਦੇ ਆ, ਕੋਈ ਗੱਲ ਨਹੀਂ। ਜਦੋਂ ਆਪਾਂ ਛੋਟੇ ਹੁੰਦੇ ਸੀ ਉਦੋਂ ਕਿਹੜੀਆਂ ਫਰਿੱਜਾਂ ਹੁੰਦੀਆਂ ਸੀ, ਤੇ ਬਣਾ ਕੇ ਮੰਮੀਆਂ ਕਸਟਰਡ ਆਪਾਂ ਉਦੋਂ ਬਹੁਤ ਖਾਂਦੇ ਹੁੰਦੇ ਸੀ, ਕਿਉਂਕਿ ਉਦੋਂ ਘਰਾਂ 'ਚ ਦੁੱਧ ਬਹੁਤ ਜ਼ਿਆਦਾ ਹੁੰਦਾ ਸੀਗਾ ਤੇ ਲੋਕਾਂ ਦੇ ਕੋਲ ਹੋਰ ਇੰਨੇ ਨਹੀਂ ਸੀ ਕੋਈ ਵੀ ਆਪਸ਼ਨ ਹੁੰਦੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਕੇਲਾ, ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਸੇਬ। ਸੇਬ ਆਪਾਂ ਛਿਲਕੇ ਸਮੇਤ ਹੀ ਪਾਇਆ ਵਾ, ਕਿਉਂਕਿ ਫਿਰ ਇਹਦੇ 'ਚ ਤੇ ਕੇਲੇ 'ਚ ਤੇ ਕੋਈ ਫਰਕ ਨਹੀਂ ਲੱਗੂਗਾ ਜੇਕਰ ਆਪਾਂ ਸੇਬ ਨੂੰ ਵੀ ਛਿੱਲ ਦੇਵਾਂਗੇ। ਤੇ ਫਰੂਟ ਤੁਸੀਂ ਜਿੰਨਾ ਵੀ ਤੁਹਾਡਾ ਜੀ ਕਰੇ ਓਨੇ ਪਾ ਸਕਦੇ ਆ, ਫਰੂਟਾਂ ਦੀ ਕੋਈ ਵੀ ਲਿਮਟ ਨਹੀਂ ਹੁੰਦੀ। ਅਸੀਂ ਫਰੂਟ ਓਨੇ ਹੀ ਪਾਏ ਆ ਜਿੰਨੇ ਸਾਡੇ ਕੋਲ ਸੀਗੇ। ਅਸੀਂ ਇਹਦੇ ਵਿੱਚ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਗੀ ਜਿਹੜੀ ਸਪੈਸ਼ਲ ਲੈ ਕੇ ਆਏ ਆ ਕਿ ਅਸੀਂ ਮਤਲਬ ਕਿ ਕਸਟਰਡ ਤਿਆਰ ਕਰਨਾ ਵਾ ਤੇ ਜੇ ਅਸੀਂ ਸਪੈਸ਼ਲ ਨਹੀਂ, ਅਸੀਂ ਬਸ ਬੈਠਿਆਂ ਬੈਠਿਆਂ ਹੀ ਕਸਟਰਡ ਦੀ ਸਲਾਹ ਬਣ ਗਈ ਤੇ ਅਸੀਂ ਜਿੰਨੇ ਕੁ ਫਰੂਟ ਸਾਡੇ ਕੋਲ ਸੀਗੇ ਘਰ, ਜਿਹੜੀ ਜਿਹੜੀ ਚੀਜ਼ ਸਾਡੇ ਕੋਲ ਸੀ, ਅਸੀਂ ਉਹੀ ਹੀ ਚੀਜ਼ ਲੈ ਕੇ ਤੇ ਅਸੀਂ ਕਸਟਰਡ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਤੇ ਸਾਡੇ ਕੋਲ ਬਸ ਇੰਨੇ ਕੁ ਹੀ ਫਰੂਟ ਸੀਗੇ ਤੇ ਅਸੀਂ ਕਸਟਰਡ ਕਰ ਲਿਆ ਤਿਆਰ ਜੀ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਥੋੜ੍ਹੀ ਜਿਹੀ ਡੈਕੋਰੇਸ਼ਨ ਵਾਸਤੇ ਚੈਰੀ। ਜੇ ਤੁਹਾਡੇ ਕੋਲ ਆਈਸਕ੍ਰੀਮ ਹੋਵੇ ਘਰ ਦੇ ਵਿੱਚ, ਤੁਸੀਂ ਇਹਦੇ ਵਿੱਚ ਆਈਸਕ੍ਰੀਮ ਵੀ ਪਾ ਸਕਦੇ ਆ। ਹਾਂ, ਅਸੀਂ ਇਹਦੇ ਵਿੱਚ ਥੋੜ੍ਹੀ ਖਜੂਰ ਪਾਵਾਂਗੇ ਜੀ। ਅਸੀਂ ਤੁਹਾਨੂੰ ਦੱਸਿਆ ਸਾਡੇ ਕੋਲ ਜਿਹੜੀ ਜਿਹੜੀ ਚੀਜ਼ ਘਰ ਵਿੱਚ ਹੈਗੀ ਸੀ, ਅਸੀਂ ਉਹੀ ਉਹੀ ਚੀਜ਼ ਹੀ ਵਰਤੀ ਆ। ਕੋਈ ਵੀ ਚੀਜ਼ ਅਸੀਂ ਸਪੈਸ਼ਲ ਨਹੀਂ ਲੈ ਕੇ ਆਏ। ਸਾਡੇ ਕੋਲ ਜਿੰਨੀਆਂ ਚੀਜ਼ਾਂ ਹੈਗੀਆਂ ਸੀ, ਅਸੀਂ ਉਹੀ ਚੀਜ਼ਾਂ ਦੇ ਨਾਲ ਇਸ ਕਰਕੇ ਕਸਟਰਡ ਬਣਾਇਆ, ਨਾਲ ਵੀਡੀਓ ਬਣਾਈ ਕਿ ਤੁਸੀਂ ਵੀ ਇਸੇ ਤਰ੍ਹਾਂ ਘਰ ਦੇ ਵਿੱਚ ਇੰਨੀਆਂ ਚੀਜ਼ਾਂ ਅੱਜ ਕੱਲ੍ਹ ਹਰ ਇੱਕ ਦੇ ਘਰ ਵਿੱਚ ਫਰਿੱਜ ਦੇ ਵਿੱਚ ਹੁੰਦੀਆਂ ਆ, ਤੇ ਤੁਸੀਂ ਮਿੰਟੋ ਮਿੰਟੀ ਇਸ ਤਰੀਕੇ ਦੇ ਨਾਲ ਜੇਕਰ ਕਸਟਰਡ ਬਣਾਓਗੇ, ਦੇਖੋ ਕਿੱਡਾ ਸੋਹਣਾ ਕਸਟਰਡ ਬਣ ਕੇ ਤਿਆਰ ਆ। ਬੱਚਿਆਂ ਦੀ ਏਡੀ ਸੁਖਾਲੀ ਡਿਸ਼ ਆ, ਬੱਚਿਆਂ ਦੀ ਵੀ ਆ, ਵੱਡਿਆਂ ਦੀ ਵੀ ਆ, ਸਾਰਿਆਂ ਦੀ ਆ। ਤੇ ਤੁਸੀਂ ਇਹਨੂੰ ਜੇ ਤੁਹਾਡੇ ਕੋਲ ਟਾਈਮ ਆ ਤੇ ਥੋੜ੍ਹੇ ਟਾਈਮ ਵਾਸਤੇ ਲਾ ਦਿਓ ਇਹਨੂੰ ਫਰੀਜ਼ਰ ਦੇ ਵਿੱਚ, ਤੇ ਇਹ ਬਣ ਗਈ ਆਪਣੀ ਬੱਚਿਆਂ ਦੀ ਫਰੈਸ਼ ਆਈਸਕ੍ਰੀਮ। ਜਿਹੜੀਆਂ ਆਪਾਂ ਅੱਜ ਕੱਲ੍ਹ ਬਾਹਰੋਂ ਹਰ ਚੀਜ਼ ਜਿਹੜੀ ਉਹ ਮਾੜੀ ਨਹੀਂ ਗੀ, ਬਾਹਰ ਬੜੀਆਂ ਆਈਸਕ੍ਰੀਮਾਂ ਜਿਹੜੀਆਂ ਨਾਮ ਵਾਲੀਆਂ ਵਾ ਉਹ ਬਹੁਤ ਵਧੀਆ ਵਾ। ਇੱਕ ਆਈਸਕ੍ਰੀਮ ਆ ਉਹ ਸੋਇਆਬੀਨ ਦੇ, ਮਤਲਬ ਕਿ ਜਿਵੇਂ ਸੋਇਆਬੀਨ ਦੀ ਫਲਫੀ ਜਿਹੀ ਹੁੰਦੀ ਹੈ ਨਾ, ਉਹਦੀਆਂ ਹੁੰਦੀਆਂ ਵਾ, ਜਿਹੜੀਆਂ ਵੈਨਾਂ ਲੱਗੀਆਂ ਹੁੰਦੀਆਂ ਨਾ ਵੈਨਾਂ ਦੇ ਵਿੱਚ, ਉਹ ਉਸ ਤਰ੍ਹਾਂ ਦੀਆਂ। ਉਹ ਮਤਲਬ ਕਿ ਖਾਣ ਦੇ ਵਿੱਚ ਜ਼ਰੂਰ ਟੇਸਟ ਹੋਣਗੀਆਂ, ਪਰ ਸਾਡੇ ਬੱਚਿਆਂ ਲਈ ਬਿਲਕੁਲ ਵੀ ਉਹ ਠੀਕ ਨਹੀਂ ਹੈਗੀਆਂ। ਤੇ ਇਸ ਕਰਕੇ ਆਪਾਂ ਕੋਸ਼ਿਸ਼ ਕਰਿਆ ਕਰੀਏ ਜਿਹੜੀ ਚੀਜ਼ ਵਧੀਆ ਵਾ ਉਹ ਆਪਣੇ ਬੱਚਿਆਂ ਨੂੰ ਬਾਹਰੋਂ ਜ਼ਰੂਰ ਖਵਾਓ, ਬੱਚਿਆਂ ਨੇ ਇੰਜੋਏ ਕਰਨਾ ਹੁੰਦਾ। ਜਿਹੜੀ ਚੀਜ਼ ਨਹੀਂ ਆ ਉਹਦੀ ਜਗ੍ਹਾ ਤੇ ਆਪਾਂ ਇਸ ਤਰ੍ਹਾਂ ਘਰ ਦੇ ਵਿੱਚ ਚੀਜ਼ਾਂ ਬਣਾ ਸਕਦੇ ਹਾਂ। ਤੁਸੀਂ ਇਹਨੂੰ ਭਾਵੇਂ ਛੋਟੀਆਂ ਕੌਲੀਆਂ 'ਚ ਪਾ ਕੇ ਫਰੀਜ਼ਰ 'ਚ ਲਾ ਦਿਓ, ਭਾਵੇਂ ਇਸ ਤਰ੍ਹਾਂ ਲਾ ਦਿਓ, ਤੇ ਫਿਰ ਤੁਸੀਂ ਆਈਸਕ੍ਰੀਮ ਕਟਰ ਦੇ ਨਾਲ ਇਹਨੂੰ ਇਸ ਤਰ੍ਹਾਂ ਕੱਟ ਕੇ ਆਪਣੇ ਬੱਚਿਆਂ ਨੂੰ ਦੇ ਸਕਦੇ ਆ, ਤੇ ਬੱਚੇ ਵੀ ਇੱਕ ਵਾਰੀ ਖਾ ਕੇ ਤੇ ਅਗਲੀ ਵਾਰੀ ਦੁਬਾਰਾ ਫੇਰ ਮੰਗਣਗੇ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਗਲਾਸ ਦੇ ਵਿੱਚ ਸਜਾ ਕੇ ਦਿਖਾਉਂਦੇ ਹਾਂ। ਕਰਦੇ ਹਾਂ ਗਲਾਸਿੰਗ। ਤੇ ਲਓ ਜੀ, ਕਸਟਰਡ ਸਾਡਾ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋ ਚੁੱਕਾ ਵਾ, ਤੇ ਹੁਣ ਅਸੀਂ ਇਹਨੂੰ ਖਾਣ ਵਾਸਤੇ ਕਰ ਰਹੇ ਹਾਂ ਜੀ ਤਿਆਰ। ਤੇ ਇਹਦੇ ਨਾਲ ਹੀ ਅਸੀਂ ਬੋਲਾਂ ਦੇ ਵਿੱਚ ਵੀ ਤੁਹਾਨੂੰ ਇਸ ਤਰ੍ਹਾਂ ਪਾ ਕੇ ਦੱਸਾਂਗੇ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਆਪਣੇ ਘਰ ਵਿੱਚ ਗਲਾਸ ਨਹੀਂ ਹੈਗਾ ਤੇ ਆਪਾਂ ਗਲਾਸ ਤੋਂ ਬਗੈਰ ਕਸਟਰਡ ਹੀ ਨਹੀਂ ਖਾਣਾ। ਆਪਾਂ ਫਰੂਟ ਕਸਟਰਡ ਬਣਾਉਣਾ ਵਾ, ਬਣਾ ਕੇ ਆਪ ਵੀ ਖਾਣਾ ਵਾ, ਆਪਣੇ ਬੱਚਿਆਂ ਨੂੰ ਵੀ ਖਵਾਉਣਾ ਵਾ। ਤੇ ਆਪਾਂ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਡੈਕੋਰੇਸ਼ਨ ਵਾਸਤੇ ਉੱਤੋਂ ਆ ਪਾਵਾਂਗੇ ਜੀ ਹੋਰ ਖਜੂਰ।
ਇਹ ਤੁਹਾਡੀ ਆਪ ਦੀ ਵਿਸ਼ ਆ, ਤੁਸੀਂ ਪਾਉਣੀ ਆ ਜਾਂ ਨਹੀਂ ਪਾਉਣੀ, ਤੁਸੀਂ ਕੋਈ ਵੀ ਫਰੂਟ ਪਾ ਸਕਦੇ ਆ। ਤੇ ਅਸੀਂ ਖਜੂਰ ਵਰਤੀ ਆ ਨਾਲ ਡਰਾਈ ਫਰੂਟ ਦੇ ਤੌਰ ਤੇ, ਤੇ ਨਾਲ ਅਸੀਂ ਵਰਤਾਂਗੇ ਜੀ ਥੋੜੀ ਜੀ ਗਿਰੀ, ਕਿਉਂਕਿ ਗਰਮੀ ਆ, ਜ਼ਿਆਦਾ ਅਸੀਂ ਡਰਾਈ ਫਰੂਟ ਨਹੀਂ ਪਾਵਾਂਗੇ, ਥੋੜਾ ਪਾਵਾਂਗੇ। ਤੇ ਨਾਲ ਆਪਾਂ ਮਿਸ਼ਰੀ ਇਸੇ ਕਰਕੇ ਹੀ ਵਰਤੀ ਆ ਕਿਉਂਕਿ ਧਾਗੇ ਵਾਲੀ ਮਿਸ਼ਰੀ ਆ ਨਾ ਜਿਹੜੀ, ਇਹ ਠੰਡੀ ਹੁੰਦੀ ਆ, ਆਪਾਂ ਇਸੇ ਕਰਕੇ ਹੀ ਮਿਸ਼ਰੀ ਵਰਤੀ ਆ। ਤੇ ਇਹਦੀ ਡੈਕੋਰੇਸ਼ਨ ਵਾਸਤੇ ਆਪਾਂ ਉੱਪਰ ਪਾਵਾਂਗੇ ਜੀ ਥੋੜੀ ਜੀ ਚੈਰੀ। ਬੱਚਿਆਂ ਦਾ ਵੀ ਆਪਣਾ ਵੀ ਆਪੇ ਹੀ ਮਨ ਕਰੂਗਾ ਇਹਨੂੰ ਖਾਣ ਵਾਸਤੇ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਵਾ ਬਣਾਉਣ ਦੇ ਵਿੱਚ ਉਹ ਬਹੁਤ ਸੌਖੀਆਂ ਤੇ ਈਜੀ ਹੁੰਦੀਆਂ ਵਾ। ਸਿਰਫ ਅਸੀਂ ਉਹਨੂੰ ਜਦੋਂ ਦਿੰਨੇ ਆ ਕਿਸੇ ਨੂੰ ਖਾਣ ਵਾਸਤੇ, ਅਗਲੇ ਦਾ ਦਿਲ ਹੀ ਨਹੀਂਗਾ ਕਰਦਾ। ਤੇ ਚੀਜ਼ ਨੂੰ ਮਤਲਬ ਕਿ ਇੰਨਾ ਕੁ ਸਵਾਰਿਆ ਬਣਾਇਆ ਹੋਵੇ ਕਿ ਆਪੇ ਹੀ ਦਿਲ ਕਰਦਾ ਤੁਹਾਡਾ ਖਾਣ ਵਾਸਤੇ। ਤੇ ਦੇਖੋ ਜੀ, ਹੁਣ ਇਹ ਬਿਲਕੁਲ ਸਾਡੇ ਖਾਣ ਵਾਸਤੇ ਤਿਆਰ ਆ। ਤੇ ਜੇਕਰ ਤੁਸੀਂ ਖਾਣਾ ਗਲਾਸ ਚੋਂ, ਤੁਸੀਂ ਗਲਾਸ ਚੋਂ ਖਾ ਸਕਦੇ ਆ, ਬਿਲਕੁਲ ਰੈਡੀ ਆ। ਤੇ ਜੇਕਰ ਤੁਸੀਂ ਖਾਣਾ ਵਾ ਬੋਲ ਚੋਂ, ਤੇ ਆ ਬੋਲਾਂ ਵੀ ਸਾਡੀਆਂ ਤਿਆਰ ਆ, ਤੇ ਤੁਸੀਂ ਇਹਦੇ ਵਿੱਚੋਂ ਵੀ ਖਾ ਸਕਦੇ ਆ। ਤੇ ਕਸਟਰਡ ਸਾਡਾ ਦੱਸਣ ਯੋਗ ਨਹੀਂਗਾ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ, ਬਹੁਤ ਹੀ ਸਵਾਦਿਸ਼ਟ ਆ। ਤੇ ਇਸ ਕਰਕੇ ਜਿਹੜੇ ਤਰੀਕੇ ਨਾਲ ਅਸੀਂ ਬਣਾਇਆ ਵਾ, ਵਿੱਚ ਸੇਵੀਆਂ ਵੀ ਵਰਤੀਆਂ, ਦੇਸੀ ਘਿਓ ਵੀ ਵਰਤਿਆ, ਡਰਾਈ ਫਰੂਟ ਵੀ ਵਰਤਿਆ ਵਾ, ਤੇ ਇਸੇ ਤਰ੍ਹਾਂ ਦੇ ਨਾਲ ਇੰਨੀਆਂ ਕੁ ਚੀਜ਼ਾਂ ਸਾਡੇ ਘਰਾਂ ਦੇ ਵਿੱਚ ਆਮ ਹੀ ਹੁੰਦੀਆਂ ਵਾ, ਤੇ ਅਸੀਂ ਮਿੰਟੋ ਮਿੰਟੀ ਤਿਆਰ ਹੋਣ ਵਾਲੀ ਇਹ ਆਪਣੀ ਡਿਸ਼ ਆ। ਤੇ ਇਹਦੇ ਵਿੱਚ ਬੱਚੇ ਜੇਕਰ ਪਲੇਨ ਦੁੱਧ ਨਹੀਂ ਪੀਂਦੇ ਤੇ ਉਹ ਦੁੱਧ ਵੀ ਪੀਣਗੇ। ਤੇ ਇਸੇ ਤਰ੍ਹਾਂ ਅਸੀਂ ਜੇ ਤੁਹਾਨੂੰ ਬਣਾਉਣ ਲੱਗੀਏ ਤੇ ਬਹੁਤ ਹੀ ਇਹ ਗੁਣਕਾਰੀ ਕਸਟਰਡ ਆ। ਤੇ ਤੁਸੀਂ ਬਣਾਉਣਾ ਤਾਂ ਆਪਣੇ ਬੱਚਿਆਂ ਨੂੰ ਖਵਾਉਣਾ। ਤੇ ਸਾਡੇ ਚੈਨਲ ਰੰਗ ਪੰਜਾਬ ਦੇ ਚੌਦਾਂ ਉਣਹੱਤਰ ਮਸਾਲਾ ਕਿਚਨ ਤੇ ਬਣਿਆ ਰਹਿਣਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। Thank you.